ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਦੇ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਤੇ ਅਗਲੇ ਪੰਜ ਦਿਨ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਜਿਹੜਾ ਸਿਸਟਮ ਪੰਜਾਬ ਵਿੱਚ ਆ ਰਿਹਾ ਉਹ ਕਿਸ ਤਰ੍ਹਾਂ ਪ੍ਰਭਾਵਿਤ ਕਰ ਸਕਦਾ ਪੰਜਾਬ ਨੂੰ ਜਾਂ ਪੰਜਾਬ ਤੇ ਉਹਦਾ ਕੋਈ ਅਸਰ ਨਹੀਂ ਹੋਵੇਗਾ। ਸਭ ਤੋਂ ਪਹਿਲਾਂ ਆਪਾਂ ਹਵਾਵਾਂ ਦੀ ਗੱਲ ਕਰਦੇ ਹਾਂ। ਹਵਾਵਾਂ ਜੇਕਰ ਤੁਸੀਂ ਦੇਖੋ ਤਾਂ ਹਵਾਵਾਂ ਇਸ ਵਕਤ ਪੰਜਾਬ ਦੇ ਉੱਤੇ ਪੱਛਮ ਦੀਆਂ ਵਗਦੀਆਂ ਨੇ, ਲੇਕਿਨ ਪਾਕਿਸਤਾਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਹਵਾਵਾਂ ਕਿਸ ਤਰ੍ਹਾਂ ਉੱਪਰ ਨੂੰ ਉੱਠ ਰਹੀਆਂ ਨੇ ਤੇ ਉੱਥੇ ਬੱਦਲ ਆ ਜਿਹੜੇ ਉਹ ਜ਼ਬਰਦਸਤ ਤਰੀਕੇ ਨਾਲ ਬਣ ਕੇ ਜੰਮੂ ਕਸ਼ਮੀਰ ਤੇ ਜਾ ਰਹੇ ਨੇ। ਇਸ ਤੋਂ ਬਿਨਾਂ ਇੱਕ ਚੱਕਰਵਾਤ ਆ ਜਿਹੜਾ ਪਾਕਿਸਤਾਨ ਤੇ ਬਣਿਆ ਹੋਇਆ, ਜਿਹੜਾ ਹੌਲੀ ਹੌਲੀ ਅੱਗੇ ਵਧ ਰਿਹਾ। ਤੇ ਹੁਣ ਆਪਾਂ ਗੱਲ ਕਰੀਏ ਬਈ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਆ ਜਿਹੜਾ ਉਹਦਾ ਮੌਸਮ ਆ ਕਿਸ ਤਰ੍ਹਾਂ ਦਾ ਰਹੂਗਾ ਤੇ ਸਿਸਟਮ ਕਿਹੜਾ ਬਣਿਆ ਹੋਇਆ। ਸਿਸਟਮ ਇਸ ਵਕਤ ਇੱਕ Western disturbance ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ, ਇੱਕ ਪ੍ਰੇਰਿਤ ਚੱਕਰਵਾਤ ਪਾਕਿਸਤਾਨ ਤੇ ਬਣਿਆ ਹੋਇਆ। ਤੇ ਜੇਕਰ ਆ ਬੱਦਲਵਾਈ ਦੀ ਗੱਲ ਕਰੀਏ ਤਾਂ ਬੱਦਲਵਾਈ ਆ ਜਿਹੜਾ ਪੰਜਾਬ ਦੇ ਵਿੱਚ ਦਿਖਣੀ ਸ਼ੁਰੂ ਹੋ ਗਿਆ, ਜਿਹੜੀ ਕਿ ਮੱਧ ਪੰਜਾਬ ਤੱਕ ਦਿਖਣੀ ਲਗਭਗ ਸ਼ੁਰੂ ਹੋ ਗਈ ਆ। ਤੇ ਪੱਛਮੀ ਉੱਤਰ ਪੱਛਮੀ ਭਾਗਾਂ ਦੇ ਵਿੱਚ ਬੱਦਲਵਾਈ ਕਾਫੀ ਆ ਤੇ ਜੰਮੂ ਕਸ਼ਮੀਰ ਦੇ ਭਾਗਾਂ ਦੇ ਵਿੱਚ ਇਸ ਵਕਤ ਬਰਫ਼ਬਾਰੀ ਆ ਜਿਹੜੇ ਉਚੇਰੇ ਇਲਾਕਿਆਂ 'ਚ ਹੋ ਰਹੀ ਆ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਤੱਕ। ਜਿਹੜੇ ਬਾਕੀ ਇਲਾਕੇ ਨੇ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਪੰਜਾਬ ਦੇ ਇਲਾਕੇ ਆ ਜਿਹੜੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ ਆ ਜਿਹੜਾ, ਇਹਨਾਂ ਇਲਾਕਿਆਂ ਦੇ ਵਿੱਚ ਵੀ ਬੱਦਲਵਾਈ ਥੋੜ੍ਹੀ ਜਿਹੀ ਸੰਘਣੀ ਬਣਨ ਦੀ ਸੰਭਾਵਨਾ ਰਾਤ ਨੂੰ। ਜੇਕਰ ਗੱਲ ਕਰੀਏ ਆਪਾਂ ਛੱਬੀ ਤਰੀਕ ਦੀ ਤੇ ਸਤਾਈ ਤਰੀਕ ਦੀ, ਤਾਂ ਛੱਬੀ ਸਤਾਈ ਤਰੀਕ ਨੂੰ ਕੁਛ ਹਲਕੀਆਂ ਫੁਲਕੀਆਂ ਗਤੀਵਿਧੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਹੋ ਸਕਦੀਆਂ, ਜੇਕਰ ਬੱਦਲ ਜ਼ੋਰ ਫੜਿਆ ਪਾਕਿਸਤਾਨ ਵੱਲੋਂ ਤਾਂ। ਨਹੀਂ ਤਾਂ ਜਿਹੜਾ ਜ਼ਿਆਦਾ ਅਸਰ ਆ ਇਹਦਾ ਸਿਸਟਮ ਦਾ ਉਹ ਜੰਮੂ ਕਸ਼ਮੀਰ ਦੇ ਭਾਗਾਂ 'ਤੇ ਰਹਿਣਾ। ਪਰ ਫਿਰ ਵੀ ਪੂਰਬ ਦੀ ਹਵਾ ਜਿਹੜੀ ਉਹ ਛੱਬੀ ਸਤਾਈ ਤਰੀਕ ਨੂੰ ਚੱਲਣੀ ਆ, ਜਿਹਦੇ ਨਾਲ ਬੱਦਲ ਆ ਜਿਹੜਾ ਉਹ ਜ਼ੋਰ ਪਕੜ ਕੇ ਥੋੜ੍ਹੀ ਦੇਰ ਲਈ ਹਨੇਰੀ ਛਰਾਟੇ ਦੇ ਰੂਪ ਦੇ ਵਿੱਚ ਉੱਤਰ ਪੱਛਮੀ ਭਾਗਾਂ ਦੇ ਵਿੱਚ ਆ ਸਕਦਾ ਅਤੇ ਬਾਕੀ ਭਾਗਾਂ ਨੂੰ ਮੱਧ ਪੰਜਾਬ ਤੱਕ ਪ੍ਰਭਾਵਿਤ ਕਰ ਸਕਦਾ। ਇਸ ਤੋਂ ਬਿਨਾਂ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਦਿੱਲੀ, ਹਰਿਆਣਾ ਅਤੇ ਬਿਹਾਰ, ਇਹਨਾਂ ਭਾਗਾਂ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਪੰਜਾਬ ਦੇ ਉੱਤਰ ਪੱਛਮੀ ਭਾਗ ਅਤੇ ਸੈਂਟਰ ਪੰਜਾਬ ਤੱਕ ਕੁਛ ਗਤੀਵਿਧੀਆਂ ਹੋ ਸਕਦੀਆਂ ਨੇ ਸੁਬਾਹ ਦੇ ਟਾਈਮ, ਦੁਪਹਿਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ, ਜਿਹਦੇ ਵਿੱਚ ਹਨੇਰੀ ਝੱਖੜ ਆ ਕੇ ਇੱਕਦਮ ਹਲਕੀ ਫੁਲਕੀ ਗਤੀਵਿਧੀ ਆ ਜਿਹੜੀ ਉਹ ਹੋਊਗੀ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੇ ਹਾਲ ਦੀ ਵੀ ਕਿਸ ਤਰ੍ਹਾਂ ਦਾ ਰਹੂਗਾ। ਕਿਸਾਨ ਵੀਰਾਂ ਲਈ ਇਹ ਸੁਝਾਅ ਆ ਬਈ ਜਿਹੜਾ ਪਾਣੀ ਦਾ ਕੰਮ ਆ ਜਿਹੜਾ ਛੱਬੀ ਸਤਾਈ ਤਰੀਕ ਨੂੰ ਥੋੜ੍ਹਾ ਜਿਹਾ ਅਲਰਟ ਰਹਿ ਕੇ ਦਿੱਤਾ ਜਾਵੇ, ਕਿਉਂਕਿ ਕਿਸੇ ਵੀ ਟਾਈਮ ਹਨੇਰੀ ਆ ਜਿਹੜੀ ਉਹ ਕ੍ਰੀਏਟ ਹੋ ਸਕਦੀ ਆ, ਜਿਹਦੇ ਨਾਲ ਆਪਣੀ ਫਸਲ ਆ ਜਿਹੜੀ ਉਹ ਡਿੱਗ ਸਕਦੀ ਆ। ਇਸ ਲਈ ਥੋੜ੍ਹਾ ਅਵੋਇਡ ਕੀਤਾ ਜਾਵੇ ਦੋ ਦਿਨ, ਉਸ ਤੋਂ ਬਾਅਦ ਆ ਜਿਹੜਾ ਤੁਸੀਂ ਪਾਣੀ ਦਾ ਕੰਮ ਲਗਾਤਾਰ ਕਰ ਸਕਦੇ ਹੋ।
ਹੁਣ ਆਪਾਂ ਗੱਲ ਕਰਾਂਗੇ ਜੀ ਆਉਣ ਵਾਲੇ ਪੰਜ ਦਿਨ ਦੇ ਮੌਸਮ ਦੇ ਹਾਲ ਦੀ ਵੀ ਆਉਣ ਵਾਲੇ ਪੰਜਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਛੱਬੀ ਤਰੀਕ ਦੀ ਪਿਕਚਰ, ਤਾਂ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਇਹਨਾਂ 'ਚ ਬਰਫ਼ਬਾਰੀ ਹੋ ਸਕਦੀ ਹੈ। ਪੰਜਾਬ ਦੇ ਭਾਗਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਹੋ ਸਕਦਾ ਕੁਛ, ਜਿਸ ਤਰ੍ਹਾਂ ਆਪਾਂ ਦੱਸਿਆ ਵੀ ਹਨੇਰੀ ਝੱਖੜ ਦੇ ਨਾਲ ਥੋੜ੍ਹੇ ਸਮੇਂ ਲਈ ਜਿਵੇਂ ਹਲਕੀ ਫੁਲਕੀ ਕਾਰਵਾਈ ਆ ਜਿਹੜੀ ਉਹ ਹੋ ਜਾਵੇ ਅਤੇ ਤੇਜ਼ ਹਵਾ ਵਗ ਕੇ ਲੰਘ ਜੇ ਕੋਈ ਨਾ ਕੋਈ। ਜਿਸ ਤਰ੍ਹਾਂ ਦੇ ਬੱਦਲ ਅੱਜ ਕ੍ਰੀਏਟ ਹੋ ਰਹੇ ਆ, ਉਹਨਾਂ ਤੋਂ ਇਹ ਮਾਹੌਲ ਲੱਗ ਰਿਹਾ ਬਈ ਇਸ ਤਰ੍ਹਾਂ ਦੇ ਬੱਦਲ ਆ ਜਿਹੜੇ ਉਹ ਕ੍ਰੀਏਟ ਆਉਣਗੇ, ਜਿਹਦੇ ਨਾਲ ਹਲਕੀ ਫੁਲਕੀ ਹਨੇਰੀ ਆ ਸਕਦੀ ਆ ਅਤੇ ਜਿਹਨਾਂ ਹਲਕੇ ਫੁਲਕੇ ਛਰਾਟੇ ਆ ਜਿਹੜੇ ਉਹ ਪੈ ਸਕਦੇ ਆ। ਇੱਦੂ ਜ਼ਿਆਦਾ ਦੀ ਉਮੀਦ ਘੱਟ ਆ। ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਛੱਤੀਸਗੜ੍ਹ, ਬਿਹਾਰ, ਇਹਨਾਂ ਸਾਰੇ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਗੱਲ ਕਰਦੇ ਹਾਂ ਆਪਾਂ ਸਤਾਈ ਤਰੀਕ ਦੀ। ਸਤਾਈ ਤਰੀਕ ਨੂੰ ਵੀ ਸਿਸਟਮ ਨੇ ਇਸੇ ਤਰ੍ਹਾਂ ਬਣੇ ਰਹਿਣਾ। ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਇਹਨਾਂ ਭਾਗਾਂ 'ਚ ਤਾਂ ਬਰਫ਼ਬਾਰੀ ਹੋਊਗੀ, ਨਿਚਲੇ ਇਲਾਕਿਆਂ ਦੇ ਵਿੱਚ ਹੋਊਗੀ ਵਰਖਾ। ਅਤੇ ਇਸ ਵਕਤ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੇ ਜੰਮੂ ਦੇ ਇਲਾਕੇ ਆ ਉੱਪਰਲੇ ਹੋ ਗਿਆ, ਪਠਾਨਕੋਟ ਤੋਂ ਉੱਪਰ ਦੇ ਇਲਾਕੇ ਆ ਜਿਹੜੇ, ਇਹਨਾਂ ਭਾਗਾਂ 'ਚ ਵਰਖਾ ਗਰਜ ਚਮਕ ਨਾਲ ਹੋ ਰਹੀ ਆ ਅਤੇ ਇਹ ਇਸੇ ਤਰ੍ਹਾਂ ਕਾਰਵਾਈਆਂ ਜਾਰੀ ਰਹਿਣਗੀਆਂ। ਅਤੇ ਪੰਜਾਬ ਵੀ ਇਹਨਾਂ ਦੇ ਨਾਲ ਲੱਗਦਾ, ਉੱਤਰ ਪੱਛਮ ਇਲਾਕੇ ਆ ਨਾ ਜਿਹੜੇ ਅਤੇ ਨਾਲ ਮੱਧ ਪੰਜਾਬ ਦੇ, ਇਹਨਾਂ 'ਚ ਹਲਕੀਆਂ ਫੁਲਕੀਆਂ ਗਤੀਵਿਧੀਆਂ ਹੋ ਸਕਦੀਆਂ, ਬਾਕੀ ਪੰਜਾਬ 'ਚ ਕੋਈ ਸੰਭਾਵਨਾ ਹੈ ਨਹੀਂ। ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਹਰਿਆਣਾ, ਦਿੱਲੀ, ਬਿਹਾਰ, ਛੱਤੀਸਗੜ੍ਹ, ਇਹ ਸਾਰੇ ਇਲਾਕਿਆਂ 'ਚ ਮੌਸਮ ਖੁਸ਼ਕ ਹੀ ਰਹਿਣਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਅਠਾਈ ਤਰੀਕ ਦੀ। ਅਠਾਈ ਤਰੀਕ ਨੂੰ ਵੀ ਜੰਮੂ ਕਸ਼ਮੀਰ, ਗਿਲਗਿਟ ਬਾਲਤਿਸਤਾਨ, ਲੇਹ ਲਦਾਖ ਇਹਨਾਂ ਭਾਗਾਂ ਦੇ ਵਿੱਚ ਬਰਫ਼ਬਾਰੀ ਦੀਆਂ ਗਤੀਵਿਧੀਆਂ ਜ਼ੋਰਦਾਰ ਤਰੀਕੇ ਨਾਲ ਜਾਰੀ ਰਹਿਣਗੀਆਂ। ਹਿਮਾਚਲ ਪ੍ਰਦੇਸ਼ 'ਚ ਵੀ ਗਤੀਆਂ ਗਤੀਵਿਧੀਆਂ ਜਾਰੀ ਰਹਿਣਗੀਆਂ। ਇੱਧਰੋਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਤਰਨਤਾਰਨ, ਇਹ ਜਿਹੜੇ ਨਾਲ ਲੱਗਦੇ ਇਲਾਕੇ ਆ ਪਹਾੜਾਂ ਦੇ, ਇਹਨਾਂ 'ਚ ਕੁਛ ਗਤੀਵਿਧੀਆਂ ਹੋ ਸਕਦੀਆਂ ਨੇ ਥੋੜ੍ਹੇ ਸਮੇਂ ਦੇ ਲਈ ਅਤੇ ਬਾਕੀ ਸਾਰੇ ਇਲਾਕਿਆਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਗੱਲ ਕਰੀਏ ਉਨੱਤੀ ਤਰੀਕ ਦੀ ਤਾਂ ਉਨੱਤੀ ਤਰੀਕ ਨੂੰ ਪ੍ਰਭਾਵ ਆ ਜਿਹੜਾ ਸਿਸਟਮ ਦਾ ਖਤਮ ਹੋ ਜਾਣਾ ਅਤੇ ਉਹਦੇ ਨਾਲ ਮੌਸਮ ਆ ਜਿਹੜਾ ਆਮ ਤੌਰ 'ਤੇ ਉੱਤਰ ਭਾਰਤ ਦੇ ਸਾਰੇ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ ਅਤੇ ਟੈਂਪਰੇਚਰ ਵੀ ਪੈਂਤੀ ਛੱਤੀ ਡਿਗਰੀ ਤੱਕ ਜਾਊਗਾ। ਅਤੇ ਗੱਲ ਕਰੀਏ ਆਪਾਂ ਤੀਹ ਤਰੀਕ ਦੀ ਤਾਂ ਤੀਹ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਬਈ ਸਾਰੇ ਭਾਗਾਂ ਦੇ ਵਿੱਚ ਵੀ ਆਮ ਤੌਰ 'ਤੇ ਮੌਸਮ ਆ ਜਿਹੜਾ ਪੰਜਾਬ ਦੇ ਸਮੁੱਚੇ ਭਾਗ, ਹਰਿਆਣਾ, ਰਾਜਸਥਾਨ, ਗੁਜਰਾਤ, ਦਿੱਲੀ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ, ਬਿਹਾਰ, ਛੱਤੀਸਗੜ੍ਹ ਤੱਕ ਮੌਸਮ ਆਮ ਤੌਰ 'ਤੇ ਖੁਸ਼ਕ ਹੀ ਰਹਿਣਾ। ਉਸ ਤੋਂ ਬਾਅਦ ਆਊਗਾ ਦੋਸਤੋ ਅਪ੍ਰੈਲ ਦਾ ਮਹੀਨਾ। ਅਪ੍ਰੈਲ ਦੇ ਮਹੀਨੇ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਵਾ ਉਹ ਸਟਾਰਟਿੰਗ ਅਪ੍ਰੈਲ 'ਚ ਹੀ ਸ਼ੁਰੂ ਹੋ ਜਾਣੀਆਂ, ਜਿਹੜੀਆਂ ਕਿ ਮੱਧ ਅਪ੍ਰੈਲ ਤੱਕ ਜ਼ਬਰਦਸਤ ਤਰੀਕੇ ਨਾਲ ਚੱਲਣਗੀਆਂ। ਜੇਕਰ ਗੱਲ ਕਰੀਏ ਆਪਾਂ ਇਕੱਤੀ ਮਾਰਚ ਦੀ ਤਾਂ ਇਕੱਤੀ ਮਾਰਚ ਨੂੰ ਤੁਸੀਂ ਦੇਖ ਸਕਦੇ ਹੋ ਵੀ ਸਾਰੇ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਆ। ਕੁਛ ਰਾਜਸਥਾਨ ਦੇ ਭਾਗਾਂ ਦੇ ਵਿੱਚ, ਕੁਛ ਮਹਾਰਾਸ਼ਟਰ ਦੇ ਭਾਗਾਂ 'ਚ ਹਲਕੇ ਫੁਲਕੇ ਬੱਦਲ ਕ੍ਰੀਏਟ ਹੋ ਰਹੇ ਆ, ਜਿਨ੍ਹਾਂ ਹਲਕੀ ਫੁਲਕੀ ਗਤੀਵਿਧੀ ਕੋਈ ਹੋ ਸਕਦੀ ਆ। ਇਹ ਸੀਗਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।